ਇੱਥੇ ਇਦਾਂ ਕਰੋ ਵੀ ਫਾਇਰ ਮਾਰ ਦਿੰਨੇ ਆ ਇੱਥੇ ਕਿਹਦੇ ਹੁਣ ਹੁਣ ਇਹਨਾਂ ਨੂੰ ਵੀ ਇੱਥੇ ਕੁੱਟ ਕੇ ਬਾਹਰ ਭੇਜ ਦਿੰਨੇ ਆ ਦੱਸੋ ਯਾਰ ਹੁਣ ਕੀ ਕਰਾਉਣਾ ਕੀ ਆਪਾਂ ਪਲੇਅਰਾਂ ਤੋਂ ਇਦੋਂ ਬਾਅਦ ਮੈਂ ਪਲੇਅਰ ਇਹ ਨਹੀਂ ਗੱਲ ਇੱਕ ਰੂਲ ਆ ਫਿਰ ਇੱਕ ਗੱਲ ਆ ਵੀ ਜੇ ਖੁੱਲੀਆਂ ਪਾਉਣੀਆਂ ਤਾਂ ਇੱਕ ਇੱਕ ਰੇਡਰ ਰੇਡੀ ਪਾਊਗਾ ਉਧਰੋਂ ਰਵੀ ਪਾਊਗਾ ਤੇ ਇਧਰੋਂ ਬੁਲਟ ਪਾਊਗਾ ਫਰ ਬਾਕੀ ਸਾਰੇ ਬਿਠਾ ਦਿਓ ਗੋਲੇ ਦੀ ਠੀਕ ਹੈ ਤੇ ਨਹੀਂ ਕਬੱਡੀ ਦਾ ਰੂਲ ਇਹ ਹੈ ਵੀ ਜਦ ਤੱਕ ਹਥਿਆਰ ਤੇ ਆਪਾਂ ਲਿਖੋ ਨਾ ਵੀ ਦੂਜੀ ਬੰਦ ਆ ਤੀਜੀ ਤੀਜੀ ਬੰਦ ਆ ਸੋ ਪਲੀਜ਼ ਇੱਕ ਮਿੰਟ ਭਾਜੀ ਮੈਨੂੰ ਗੱਲ ਕਰਨ ਦੇ ਜਦ ਆਪਾਂ ਪਹਿਲਾਂ ਲਿਖੋ ਨਾ ਜਾਂ ਪਰ ਰੂਲ ਤੇ ਰਹੋ ਤੇ ਨਹੀਂ ਫਿਰ ਜੇ ਪਾਉਣੀਆਂ ਇੱਕ ਪਾਸੇ ਰਵੀ ਕੱਲਾ ਪਾਊਗਾ ਇੱਕ ਪਾਸੇ ਬੁਲਟ ਕੱਲਾ ਪਾਊਗਾ ਯਾਰ ਆਪਾਂ ਕਬੱਡੀ ਨੂੰ ਕਬੱਡੀ ਰਹਿਣ ਦਈਏ ਪਰ ਇੱਕ ਪਾਸੇ ਰ ਖੜ ਜੀਏ ਫਿਰ ਇੱਕ ਮਿੰਟ ਪਲੀਜ਼ ਇੱਕ ਮਿੰਟ ਕਮੇਟੀ ਨੂੰ ਵੀ ਸਾਈਡ ਤੇ ਕਰ ਦਿਓ। ਰਵੀ ਤੂੰ ਮੰਦਾ ਵੀ ਇਕੱਲਾ ਇਕੱਲਾ ਪਾਉਣੀਆਂ ਪੈਣੀਆਂ। ਬੁਲਟ ਮੰਦਾ ਇਕੱਲਾ ਚਿਤ ਮੰਦਾ। ਵੈਸੇ ਰੂਲ ਨਹੀਂ ਹੈਗਾ ਇਹ ਕਬੱਡੀ ਦਾ ਵੀ ਆਪਾਂ ਰੂਲ ਚੇਂਜ ਪਰ ਜਦੋਂ ਹੁਣ ਮੈਚ ਹੀ ਨਹੀਂ ਪੂਰਾ ਹੋ ਰਿਹਾ ਯਾਰ 플레이ਰਾਂ ਦੀ ਆਪਸੀ ਸਹਿਮਤੀ ਆ ਬਸ। ਬਾਹ ਪਾਉਣ ਦੇਵਾ ਆਜੋ ਆਪਾਂ ਬਾਹਰ ਆਜੋ ਸਾਰੇ। ਆਜੋ ਚੱਕੀ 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 ਕਿਸ਼ਨ ਕੋਜ ਮੰਦਰਾ ਵਾਲੇ ਦਾ ਚੇਲਾ ਵਾਹ ਗਰੂ ਮੇਰ ਕਰੇ ਸੱਚੇ ਬਾਦਸ਼ਾਹ ਮੇਰ ਕਰੇ ਬੁਲਟ ਦਰਦ ਮਹਿਸੂਸ ਕਰ ਰਿਹਾ ਹੈ ਸੁਣ ਇੱਕ ਮਿੰਟ ਸੁਣਿਓ ਯਾਰ ਆ ਜਿਹੜਾ ਆਪਾਂ ਪਹਿਲਾਂ ਰੌਲਾ ਪਾਇਆ ਕੁਛ ਨਿਕਲਿਆ ਕੁਛ ਨਹੀਂ ਨਿਕਲਿਆ ਜੋਰ ਲੱਗਿਆ ਪਿਆ ਮੈਂ ਕੋਈ 도ਗਲੀ ਗੱਲ ਨਹੀਂ ਕਰਦਾ ਪਹਿਲਾਂ ਪਲੇਅਰਾਂ ਨੇ ਕਿਹਾ ਸੀ ਇਕੱਲੇ ਇਕੱਲੇ ਪਾਵਾਂਗੇ ਮੈਂ ਤਾਂ ਬੋਲਿਆ ਪਰ ਮੈਨੂੰ ਫੀਲ ਹੋ ਰਿਹਾ ਯਾਰ ਚਾਹੇ ਰਵੀ ਕੈਲਰਮ ਪਾ ਰਿਹਾ ਤੇ ਚਾਹੇ ਪਾ ਰਿਹਾ ਬੁਲਟ ਮੁੰਡਿਆਂ ਦਾ ਜੋਰ ਲੱਗ ਰਿਹਾ ਗਰਮੀ ਅੱਜ ਗਰਮੀ ਹੈਗੀ ਆ ਐਵੇਂ ਪੱਟੇ ਗਏ ਮੌਹ ਕੰਮ ਖਰਾਬ ਹੋ ਜਾਣਾ ਅੱਖ ਬਨ ਕੇ ਬੇਨਤੀ ਆ ਆਪਾਂ ਕਬੱਡੀ ਨੂੰ ਕਬੱਡੀ ਰਹਿਣ ਦਈਏ ਇਹ ਪਹਿਲਾ ਪਲੇਅਰਾਂ ਦਾ ਡਿਸੀਜਨ ਸੀਗਾ ਪਰ ਮੈਂ ਚਾਹੁੰਦਾ ਯਾਰ ਪਲੀਜ਼ ਆਪਾਂ ਇਹਨੂੰ ਇਹਨੂੰ ਤਲਖੀ ਨੂੰ ਵਧਾਈਏ ਨਾ ਸੱਟ ਫੇੜ বাজੂਗੀ ਰਿਕੁਐਸਟ ਆ ਇਹ ਬਾਰ-ਬਾਰ ਰੌਲਾ ਪੈਂਦਾ ਸੀਗਾ ਜਿਹੜਾ ਇਹ ਤਾਂ ਹੋਇਆ ਰਿਕੁਐਸਟ ਆ ਮੇਰੀ ਹੱਥ ਬਨ ਕੇ ਕੱਲ ਵੀ ਸੰਤੂ ਨੰਗਲ ਦਾ ਮੇਲਾ ਇਦਾਂ ਹੀ ਖਰਾਬ ਹੋਇਆ ਰਾਤ ਨੂੰ 10-11 ਵਜੇ ਸਾਡੀ ਇੰਟਰਸਟ ਵੀ ਸੁਣ ਲਓ ਹੁਣ ਇਦਾਂ ਕਰ ਲੂ ਆ ਲੋਕ ਸੁਦਾਈ ਨਹੀਂ ਨੇ ਪਾਜੀ ਸਾਡੀ ਕਮੇਟੀ ਦਾ ਫੈਸਲਾ ਹੈ ਉਹ ਭਰਾ ਮੇਰੇਆ ਗੱਲ ਤੇ ਸੁਣ ਲੈ ਇੱਕ ਮਿੰਟ ਦੇਖ ਮੇਰੀ ਸੁਣ ਗੱਲ ਮੇਰੀ ਸੁਣੀ ਗੱਲ ਇੱਕ ਮਿੰਟ ਮੈਂ ਇੱਕ ਸਾਂਝੀ ਗੱਲ ਕਰ ਰਿਹਾ ਮੈਂ ਪਲੇਅਰਾਂ ਦੀ ਗੱਲ ਵੀ ਕਰ ਰਿਹਾ ਮੈਂ ਕਮੇਟੀ ਦੀ ਵੀ ਗੱਲ ਕੀਤੀ ਮੈਂ ਲੋਕਾਂ ਦੀ ਵੀ ਗੱਲ ਕੀਤੀ ਪਰ ਮੈਂ ਨਹੀਂ ਚਾਹੁੰਦਾ ਵੀ ਕਿਸੇ ਪਲੇਅਰ ਦਾ ਨੁਕਸਾਨ ਹੋਵੇ ਭਾਜੀ ਇਹਨਾਂ ਨੇ ਫੈਸਲਾ ਕੀਤਾ ਪਰ ਹੁਣ ਇੱਥੇ ਇਦਾਂ ਕਰੋ ਵੀ ਫੈਰ ਮਾਰ ਦਿੰਨੇ ਆ ਇੱਥੇ ਕਹਦੇ ਹੁਣ ਹੁਣ ਇਹਨਾਂ ਨੂੰ ਵੀ ਇੱਥੇ ਕੁੱਟ ਕੇ ਬਾਹਰ ਭੇਜ ਦਿੰਨੇ ਆ ਦੱਸੋ ਯਾਰ ਹੁਣ ਕੀ ਕਰਾਉਣਾ ਕੀ ਆਪਾਂ ਪਲੇਅਰਾਂ ਤੋਂ ਇਦੋਂ ਬਾਅਦ ਮੈਂ ਪਲੇਅਰਾਂ ਨੂੰ ਵੀ ਬੇਨਤੀ ਕਰਦਾ ਆਹ ਦਰਦਸ਼ਾ ਆਪਣੇ ਕਰਕੇ ਹੋ ਰਹੀ ਆ ਪਲੇਅਰਾਂ ਕਰਕੇ ਹੋ ਰਹੀ ਆ ਪਲੇਅਰਾਂ ਕਰਕੇ ਹੋ ਰਹੀ ਆ ਇਹ ਕਿਉਂ ਯਾਰ ਆਪਾਂ ਇਹਨਾਂ ਨੂੰ ਡਿਸਟਰਬ ਕਰੀ ਜਾਂਦੇ ਆ ਆ ਲੋਕ ਬੇਵਕੂਫ ਨੇ ਯਾਰ ਜਿਹੜਾ ਆ ਮਾਮਾ ਭੈਣਾ ਬੈਠੀਆਂ ਕਾਹਦੇ ਲਈ ਬੈਠੀਆਂ ਯਾਰ ਕਬੱਡੀ ਵੇਖਣ ਆਏ ਆ ਯਾਰ ਸਾਰ ਬਲ ਮੈਂ ਯਾਰ ਬ੍ਰਦਰ ਹੱਥ ਬਨ ਕੇ ਬੇਨਤੀ ਆ ਸਾਡੀ ਮਜਬੂਰੀ ਆ ਦੇਖੋ ਮੈਂ ਕੁਛ ਨਹੀਂ ਲੈਣਾ ਮੈਂ ਕੁਛ ਨਹੀਂ ਲੈਣਾ ਮੈਂ ਆਪਦੀ ਕਮੈਂਟਰੀ ਦੇ ਪੈਸੇ ਲੈ ਕੇ ਮੁੜ ਜਾਣਾ ਇੱਥੋਂ ਪਰ ਮੈਨੂੰ ਦੁੱਖ ਆ ਪਲੇਅਰਾਂ ਦਾ ਮੈਨੂੰ ਦਰਸ਼ਕਾਂ ਦਾ ਵੀ ਦੁੱਖ ਆ ਮੈਨੂੰ ਕਮੇਟੀਆਂ ਦਾ ਵੀ ਦੁੱਖ ਆ ਵੀ ਜਿਹੜੇ ਇਹਨਾਂ ਇਹਨਾਂ ਪੈਸਾ ਲਾਉਂਦੇ ਆ ਪਰ ਬੇਨਤੀ ਆ ਹੱਥ ਬਨ ਕੇ ਕਬੱਡੀ ਨੂੰ ਆਪਾਂ ਕਬੱਡੀ ਰਹਿਣ ਬਈਏ ਹਰ ਇੱਕ ਗੱਲ ਤੇ ਰੌਲੇ ਪੈਂਦੇ ਆ ਯਾਰ ਲੋਕ ਕਿੰਨਾ ਪੈਸਾ ਲਾ ਰਿਆ ਕਿਹੜੇ ਹਿਸਾਬ ਨਾਲ ਪੈਸਾ ਲਾ ਰਿਆ ਪਾਜੀ 1 ਮਿੰਟ ਤਾਂ ਤੂੰ ਤਾਂ ਠੰਡਾ ਰਹਿਲਾ ਮੇਰਾ ਵੀਰ ਤੂੰ ਤਾਂ ਠੰਡਾ ਰਹਿਲਾ ਤੂੰ ਤਾਂ ਠੰਡਾ ਰਹਿਲਾ ਮੇਰਾ ਵੀਰ ਸਾਹਿਬ 1 ਮਿੰਟ ਯਾਰ ਕਰਾਉਣੇ ਉਹੀ ਕਰਵਾਉਣ ਲੱਗੇ ਆ ਦੋ ਮਿੰਟ ਰੁਕੋ ਯਾਰ ਪਲੀਜ਼ ਐਵੇਂ ਕਿਹੇ ਪਲੇਅਰ ਦੇ 6 ਫਿਟ ਲੱਗੀ ਕੋਈ ਫਾਇਦਾ ਨਹੀਂ ਇਹ ਵੀ ਪਲੇਅਰਾਂ ਦਾ ਡਿਸੀਜਨ ਸੀ ਪਰ ਮੈਂ ਖੁੱਦ ਇਸ ਗੱਲ ਨੂੰ ਮੈਂ ਯਾਰ ਆਪਦੇ ਤੇ ਇਹ ਗੱਲ ਕਹਿੰਦਾ ਯਾਰ ਵੀ ਇਹ ਨਹੀਂ ਹੋਣਾ ਚਾਹੀਦਾ ਪਲੀਜ਼ ਹੱਥ ਬਨ ਕੇ ਬੇਨਤੀ ਆ ਯਾਰ ਜਿਹੜਾ ਮਰਜੀ ਪਲੇਅਰ ਕਬੜੇ ਮੈਚ ਵੀ ਕਰਾਓ ਉੱਥੇ ਜਾਓ ਮੈਚ ਪੂਰਾ ਕਰਾਈਏ ਯਾਰ ਪਲੀਜ਼ ਮੈਚ ਪੂਰਾ ਕਰਾਓ ਯਾਰ ਇਹਨੂੰ